ਫਿਲਹਾਲ ਤਾਂ ਮੇਰੀ ਬੇਨਤੀ ਹੈ kendra sarkar ਨੂੰ ਕਿ ਕਿਸਾਨਾਂ ਨਾਲ ਗੱਲ ਕਰ ਲਓ, ਉਹਨਾਂ ਦੀਆਂ ਮੰਗਾਂ ਜਾਇਜ਼ ਜਿਹੜੀਆਂ ਨੇ ਮੰਨ ਲਓ।
ਅੱਜ ਆਹ ਮੋਰਚੇ ਦੇ ਸਟੈਂਡ ਲੈਤਾ ਮੁੱਖ ਮੰਤਰੀ ਨੇ, ਉਹ ਸ਼ਲਾਘਾਯੋਗ ਹੈ।
ਹਰਿਆਣੇ 'ਚ ਕੀ ਕਰ ਰਹੇ ਆ? ਹਰਿਆਣੇ ਵਾਲੀ ਜਿਹੜੀ punjab ਵਾਲੀ ਹੱਦ ਹੈ, ਉੱਥੇ ਏਡੇ ਏਡੇ ਕਿੱਲ ਲਾ ਰਹੇ ਨੇ, ਪੱਤੀਆਂ।
ਅੱਜ ਜਿਹੜਾ ਸਟੈਂਡ ਲੈਤਾ ਉਹਨੇ ਰਾਤ ਕਿ ਇੱਧਰ ਸਾਡੇ ਖੱਬੇ ਪਾਸੇ ਪਾਕਿਸਤਾਨ ਤੇ ਕਿੱਲ ਲਾ ਜਾ ਰਹੇ ਨੇ, ਇੱਧਰ ਹਰਿਆਣੇ ਵਾਲੇ ਕਿੱਲ ਲਾਈ ਜਾਂਦੇ ਨੇ। punjab ਨੂੰ ਦੱਸਣਾ ਕੀ ਚਾਹੁੰਦੇ ਨੇ, punjab ਨੂੰ ਨਿਖੇੜਨਾ ਕੀ ਚਾਹੁੰਦੇ ਨੇ? ਅੱਜ ਜਿਹੜਾ ਮੁੱਖ ਮੰਤਰੀ ਨੇ ਸਟੈਂਡ ਲੈਤਾ, ਇਹ ਸ਼ਲਾਘਾਯੋਗ ਹੈ। ਖਾਸ ਕਰਕੇ ਮੈਂ ਸਾਰੇ ਹੀ punjab ਦੇ ਕਿਸਾਨਾਂ ਨੂੰ ਬੇਨਤੀ ਕਰਦਾ ਕਿ ਬਹੁਤ ਵੱਡੀ ਜਿਹੜੇ ਲੋਕਾਂ ਨੂੰ ਭੁਲੇਖਾ ਸੀ ਕਿ ਮੋਰਚਾ ਦੁਬਾਰਾ ਉਸ ਰੰਗਤ 'ਚ ਨਹੀਂ ਆਉਣਾ, ਲੋਕਾਂ ਨੇ ਜਾਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਕਿਸਾਨਾਂ ਨੂੰ ਚੈਨਲਾਂ ਰਾਹੀਂ, ਅਖਬਾਰਾਂ ਰਾਹੀਂ ਤੇ ਆਪਣੀਆਂ ਮੀਟਿੰਗਾਂ ਰਾਹੀਂ ਪਤਾ ਲੱਗ ਚੁੱਕਿਆ ਹੈ ਕਿ ਜਿਹੜਾ ਆਪਾਂ ਬਹੁਤ ਹੀ ਨਜ਼ਦੀਕ ਜਿਹੜੀ ਤਰੀਕ ਦੀ ਸਬਰ ਸੀ, ਤੁਹਾਨੂੰ ਬਹੁਤ ਉਡੀਕ ਸੀ ਕਿ 13 ਫਰਵਰੀ ਨੂੰ ਦਿੱਲੀ ਨੂੰ ਕੂਚ ਕਰਾਂਗੇ, ਉਹਦੀਆਂ ਤਿਆਰੀਆਂ ਤੁਹਾਨੂੰ ਸਾਰੇ punjab ਦੇ ਵਿੱਚੋਂ ਦਿਸਣ ਨੂੰ ਮਿਲ ਗਈਆਂ ਹੋਣੀਆਂ ਨੇ ਕਿ 11 ਤਰੀਕ ਤੋਂ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਦੀ ਤਿਆਰੀ ਨੂੰ ਸੜਕਾਂ ਤੇ ਆ ਗਏ ਹੈ। ਹੁਣ ਵੀ ਜਿਹੜੇ ਹਜੇ ਕਿਸਾਨੀ ਰਹਿੰਦੀ ਹੈ, ਮੇਰੀ ਅਪੀਲ ਹੈ ਉਹਨਾਂ ਨੂੰ ਕਿ ਆਪਦਾ ਕੰਮ ਧੰਦਾ ਛੱਡ ਕੇ ਭਰਾਵੋ, ਜਿਹੜੀ ਜ਼ਮੀਨ ਦੀ ਲੜਾਈ ਲੜ ਰਹੇ ਆ, ਉਹ ਜ਼ਮੀਨ ਨੂੰ ਬਚਾਉਣ ਦੀ ਖਾਤਰ ਅੱਜ ਸਮਾਂ ਵੇਖੋ ਗਵਾ ਲਓ। ਬਹੁਤ ਪਰਿਵਾਰ ਇਹੋ ਜਿਹੇ ਨੇ ਕਿ 13 ਮਹੀਨੇ ਦਿੱਲੀ ਮੋਰਚਾ ਚੱਲਿਆ ਤੇ ਉਹ ਕਹਿੰਦੇ ਜੀ ਸਾਨੂੰ ਦੇਖਣ ਦਾ ਮੌਕਾ ਹੀ ਨਹੀਂ ਮਿਲਿਆ। ਅੱਜ ਨਾ ਗਵਾ ਲਿਓ, ਆਉਣ ਵਾਲੀਆਂ ਪੀੜ੍ਹੀਆਂ ਤੋਂ ਲਾਂਭੇ ਲੈਂਦੇ ਰਹੋਗੇ। ਅੱਜ ਸਮਾਂ, ਖਾਸ ਕਰਕੇ ਮੈਂ ਸਾਰੇ ਹੀ punjab ਦੇ ਕਿਸਾਨਾਂ ਨੂੰ ਬੇਨਤੀ ਕਰਦਾ ਕਿ ਬਹੁਤ ਵੱਡੀ ਜਿਹੜੇ ਲੋਕਾਂ ਨੂੰ ਭੁਲੇਖਾ ਸੀ ਕਿ ਮੋਰਚਾ ਦੁਬਾਰਾ ਉਸ ਰੰਗਤ 'ਚ ਨਹੀਂ ਆਉਣਾ, ਲੋਕਾਂ ਨੇ ਜਾਣਾ ਨਹੀਂ। ਅੱਜ ਤੁਸੀਂ ਵੇਖ ਸਕਦੇ ਹੋ punjab ਦੇ ਵਿੱਚ 10-15 ਥਾਈਂ 5-5, 7-700, ਹਜ਼ਾਰ ਹਜ਼ਾਰ ਟਰਾਲੀਆਂ ਦੇ ਜਿਹੜੇ ਮੋਰਚੇ ਚੱਲਣੇ ਸ਼ੁਰੂ ਹੋ ਗਏ ਆ। ਤੇ ਜਿਹੜੇ ਲੱਗਦਾ ਸੀ ਕਿ ਸਾਡੇ ਕੋਈ ਵੀਰ ਜਿਹੜੇ ਕਲਾਕਾਰ ਨੇ, ਉਹਨਾਂ ਨੇ ਵੀ ਜਿਹੜੇ ਹੱਕ 'ਚ ਬੋਲੇ ਆ, ਉਹਨਾਂ ਦਾ ਵੀ ਧੰਨਵਾਦ। ਜਿਹੜੇ ਪ੍ਰੈਸ ਵਾਲੇ ਸਾਡੇ ਨਾਲ ਲਗਾਤਾਰ ਕੰਮ ਧੰਦਾ ਛੱਡ ਕੇ ਉਹ ਵੀ ਆਏ ਨੇ, ਉਹਨਾਂ ਦਾ ਵੀ ਧੰਨਵਾਦ। ਹਜੇ ਵੀ ਜਿਹੜੇ ਕੋਈ ਲੋਕ ਇਸ ਮੋਰਚੇ ਤੋਂ ਵਾਕੀ ਨੇ, ਸਮਾਂ ਹੈਗਾ, ਅਸੀਂ ਜਿਹੜਾ ਆਪਣਾ ਤਿੰਨੇ ਬਾਰਡਰਾਂ ਦਾ ਪ੍ਰੋਗਰਾਮ ਦਿੱਤਾ ਹੋਇਆ, sambhu border, khanori border ਔਰ dabbwali border. ਅੱਜ ਹੀ ਆਪਦੀਆਂ ਟਰੈਕਟਰ ਟਰਾਲੀਆਂ ਲੈ ਕੇ, ਆਪਦੀਆਂ ਗੱਡੀਆਂ, ਘਰ ਦੀਆਂ ਵਹੀਕਲ ਲੈ ਕੇ ਤਿੰਨੇ ਬਾਰਡਰਾਂ ਤੇ ਪਹੁੰਚ ਕੇ, ਜਿੱਥੇ ਉਦੋਂ ਆਪਾਂ ਨੂੰ 5-7 ਕਿਲੋਮੀਟਰ ਪਿੱਛੇ ਆਪਣੇ ਮੋਰਚੇ ਲੱਗੇ ਆ ਤੇ ਮੂਹਰੇ ਪਿੰਡਾਂ ਵੱਲੋਂ ਲੰਗਰ ਦਾ ਪ੍ਰਬੰਧ ਕੀਤਾ ਜਾ ਰਿਹਾ। ਜਿਹੜਿਆਂ ਨੂੰ ਹਰਿਆਣੇ ਦੀ ਗੱਲ ਕਰਦੇ ਸੀ ਕਿ ਸਰਕਾਰ ਨੇ ਸਾਰੇ ਰਸਤੇ ਪੱਟ ਤੇ, ਪੈਟਰੋਲ ਪੰਪ ਬੰਦ ਕਰਤੇ। ਭਰਾਵੋ, ਅੱਗੇ ਹਰਿਆਣੇ ਦੇ ਵਿੱਚੋਂ ਕਿਸਾਨ ਆਏ ਸੀ 10%, ਅੱਜ 95% ਹਰਿਆਣੇ ਦੀ ਤਿਆਰੀ ਹੈ। ਲੋਕ ਉਡੀਕ ਰਹੇ ਨੇ ਕਿ ਅਸੀਂ ਇੱਧਰ ਨੂੰ ਆਈਏ, ਤੁਸੀਂ ਕਿੱਥੇ ਬੈਠੇ ਹੋ? ਜਾਣੇ 13 ਤਰੀਕ ਨੂੰ ਸਾਰੇ ਦੇਸ਼ ਦੇ ਵਿੱਚ ਕਿਸਾਨ ਦਿੱਲੀ ਨੂੰ ਕੂਚ ਕਰਦੇ ਤੁਹਾਨੂੰ ਸੜਕਾਂ ਤੇ ਦਿਸਣਗੇ। ਮੈਂ ਇਸ ਕਰਕੇ ਕਿ ਜੇ ਸਰਕਾਰ ਕਿੰਨਾ ਵੀ ਸਾਡੇ ਤੇ ਜ਼ਬਰ ਢਾਲੇ, ਅਸੀਂ ਸਬਰ ਦੇ ਨਾਲ ਹੰਢਾਵਾਂਗੇ ਆਪਦੇ ਪਿੰਡੇ ਤੇ। ਜੇ ਉਹ ਗਲਤ ਭੁਲੇਖੇ 'ਚ ਨਾ ਰਹੇ kendra sarkar ਕਿ ਅਸੀਂ ਲੋਕਾਂ ਨੂੰ ਕੁੱਟ ਕੇ, ਲੋਕਾਂ ਨੂੰ ਡਰਾ ਕੇ, ਅਥਰੂ ਗੈਸ ਛੱਡ ਕੇ ਅਸੀਂ ਮੋਰਚੇ ਤੋਂ ਵਾਪਸ ਮੋੜ ਦਿਆਂਗੇ ਲੋਕਾਂ ਨੂੰ। ਲੋਕਾਂ ਦਾ ਮਨ ਬਣ ਚੁੱਕਾ ਹੈ ਕਿ ਮੰਗਾਂ ਮਨਾ ਕੇ ਮੁੜਾਂਗੇ। ਤਾਂ ਇਸ ਕਰਕੇ ਮੈਂ ਖਾਸ ਕਰਕੇ ਫੇਰ ਸਾਰੇ ਭਾਰਤ ਦੇ ਕਿਸਾਨਾਂ ਨੂੰ ਕਿ 13 ਫਰਵਰੀ ਨੇੜੇ ਆ ਗਈ ਹੈ, ਉਹਦੀ ਤਿਆਰੀ ਜ਼ੋਰਾਂ ਤੇ ਹੈ। ਲੋਕ ਘਰਾਂ ਤੋਂ ਆ ਗਏ, ਜੇ ਜਿਹੜੇ ਬਾਕੀ ਰਹਿੰਦੇ ਆ ਉਹਨਾਂ ਨੂੰ ਸਮਾਂ ਉਹ ਆ ਜਾਣ। ਖਾਸ ਕਰਕੇ ਮੈਂ ਜਿਹੜਾ ਦੂਜਾ, ਅਸੀਂ ਬੜੇ ਸਮੇਂ ਤੋਂ ਇਹ ਗੱਲ ਕਰਦੇ ਆਉਂਦੇ ਸੀ ਕਿ ਜਿਹੜੀ punjab ਦੀ ਸਰਕਾਰ ਬਣਦੀ ਹੁੰਦੀ ਹੈ, ਦੂਜੀਆਂ ਸਟੇਟਾਂ ਨਾਲੋਂ ਇਹਦਾ ਲੜਨ ਦਾ ਢੰਗ, ਬੋਲਣ ਦਾ ਢੰਗ, ਰਹਿਣ ਬਹਿਣ ਦਾ ਢੰਗ, ਜਿਹੜਾ ਸਾਡਾ ਲੰਗਰਾਂ ਦਾ ਢੰਗ, ਇਹ ਵੱਖਰਾ ਹੈ। ਤੇ ਜਿਹੜੀਆਂ ਸਰਕਾਰਾਂ ਸਾਡੇ ਖਿਲਾਫ ਬੋਲਦੀਆਂ ਰਹੀਆਂ, punjab ਨੂੰ ਪਹਿਲ ਨਹੀਂ ਦਿੰਦੀਆਂ ਰਹੀਆਂ, ਉਹਨਾਂ ਦਾ ਹਮੇਸ਼ਾ ਨੁਕਸਾਨ ਹੁੰਦਾ ਰਿਹਾ। ਭਾਵੇਂ ਐਦੂੰ ਪਹਿਲਾਂ ਵੀ ਜਿਹੜਾ ਸਮਾਂ ਲੰਘਿਆ ਮੁੱਖ ਮੰਤਰੀ ਦਾ, ਉਹਨੇ punjab ਨੂੰ ਅਣਗੌਲਿਆ ਕਰਕੇ ਕੇਂਦਰ ਨਾਲ ਜੱਫੀ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਜਿਹੜਾ ਅੱਜ ਆਹ ਮੋਰਚੇ ਦੇ ਸਟੈਂਡ ਲੈਤਾ ਮੁੱਖ ਮੰਤਰੀ ਨੇ, ਉਹ ਸ਼ਲਾਘਾਯੋਗ ਹੈ। ਅੱਜ ਜਿਹੜਾ ਸਟੈਂਡ ਲੈਤਾ ਉਹਨੇ ਰਾਤ ਕਿ ਇੱਧਰ ਸਾਡੇ ਖੱਬੇ ਪਾਸੇ ਪਾਕਿਸਤਾਨ ਤੇ ਕਿੱਲ ਲਾ ਜਾ ਰਹੇ ਨੇ, ਇੱਧਰ ਹਰਿਆਣੇ ਵਾਲੇ ਕਿੱਲ ਲਾਈ ਜਾਂਦੇ ਨੇ। punjab ਨੂੰ ਦੱਸਣਾ ਕੀ ਚਾਹੁੰਦੇ ਨੇ, punjab ਨੂੰ ਨਿਖੇੜਨਾ ਕੀ ਚਾਹੁੰਦੇ ਨੇ? ਅੱਜ ਜਿਹੜਾ ਮੁੱਖ ਮੰਤਰੀ ਨੇ ਸਟੈਂਡ ਲੈਤਾ, ਇਹ ਸ਼ਲਾਘਾਯੋਗ ਹੈ। ਲੋਕਾਂ ਨੇ ਸਰਕਾਰ ਬਣਾਈ ਹੈ, ਜੇ ਕੇਂਦਰ ਤੋੜ ਦੂ ਤੈਨੂੰ ਫੇਰ ਬਣਾ ਦੇਣਗੇ। ਆਹੀ ਸਟੈਂਡ ਸਰਕਾਰ ਨੂੰ ਲੈਣਾ ਚਾਹੀਦਾ ਹੈ। ਜਿੰਨੇ ਪਾਰਲੀਮੈਂਟ ਦੇ ਲੋਕ, ਵਿਧਾਨ ਸਭਾ ਦੇ ਲੋਕ ਜਿਹੜੇ ਇਸ ਮੋਰਚੇ ਦੇ ਹੱਕ 'ਚ ਬੋਲੇ ਆ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ। ਦੋਨੇ ਫੋਰਮਾਂ ਵੱਲੋਂ ਧੰਨਵਾਦ। ਹਜੇ ਵੀ ਜਿਹੜੇ ਬਾਕੀ ਰਹਿ ਗਏ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਭਰਾਵੋ, ਅੱਜ ਵੀ ਬਾਰਡਰਾਂ ਤੇ ਪਹੁੰਚੋ ਤੇ ਆਪਾਂ ਕੱਲ ਨੂੰ ਦਿੱਲੀ ਨੂੰ ਜਿਹੜਾ ਕੂਚ ਦਾ ਸਮਾਂ ਦਿੱਤਾ ਹੋਇਆ, ਉਹ ਮੰਗਾਂ ਰਹਿੰਦੀਆਂ ਮਨਾ ਸਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।